ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਘੀਆ ਛੋਲਿਆਂ ਦੀ ਦਾਲ। ਇਹ ਬਹੁਤ ਹੀ ਵਧੀਆ ਦਾਲ ਬਣ ਕੇ ਤਿਆਰ ਹੋਊਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਔਰ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਸੋਹਣੇ ਜਿਹੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਜੀ। ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਆ। ਕੋਸ਼ਿਸ਼ ਇਹੀ ਹੁੰਦੀ ਹੈ ਕਿ ਤੁਹਾਡੇ ਲਈ ਸੌਖੀ ਤੋਂ ਸੌਖੀ ਰੈਸਪੀ ਲੈ ਕੇ ਆਈਏ, ਪਰ ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਤੁਸੀਂ ਸ਼ੇਅਰ ਕਰਨਾ ਨਾ ਭੁੱਲਿਓ ਜੀ। ਔਰ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਮੇਰੇ ਚੈਨਲ ਨੂੰ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਇੱਥੇ ਆਪਾਂ ਨੇ ਇੱਕ ਕੌਲੀ ਦਾਲ ਦੀ ਲਈ ਹੈ, 1 ਕਿਲੋ ਤੋਂ ਘੱਟ ਥੋੜੀ ਜਿਹੀ ਘੀਆ ਹੈ ਜੀ। ਔਰ ਆਪਾਂ ਨਾ ਸਭ ਤੋਂ ਖਾਸ ਗੱਲ ਇਹ ਹੈ ਕਿ ਆਪਾਂ ਘੀਆ ਨੂੰ ਬਿਨਾਂ ਭਿਓਏ ਤੋਂ ਬਣਾਵਾਂਗੇ। ਕਈ ਮੇਰੀਆਂ ਭੈਣਾਂ ਭਿਓ ਕੇ ਰੱਖਦੀਆਂ ਨੇ, ਪਰ ਆਪਾਂ ਤੁਹਾਨੂੰ ਦੱਸਾਂਗੇ ਜੀ ਬਿਨਾਂ ਭਿਓਏ ਤੋਂ ਘੀਆ ਛੋਲਿਆਂ ਦੀ ਦਾਲ ਆਪਾਂ ਵਧੀਆ ਕਿੱਦਾਂ ਬਣਾ ਸਕਦੇ ਹਾਂ। ਜਿੱਦਾਂ ਮੈਂ ਆਪਣੇ ਘਰ ਦੇ ਵਿੱਚ ਬਣਾਉਂਦੀ ਹਾਂ, ਉਹੀਓ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਜੀ। ਇੱਥੇ ਆਪਾਂ ਨੇ ਇੱਕ ਕੌਲੀ ਜਿਹੜੀ ਦਾਲ ਦੀ ਲਈ ਹੈ, ਸਭ ਤੋਂ ਪਹਿਲਾਂ ਆਪਾਂ ਦਾਲ ਨੂੰ ਧੋ ਲਵਾਂਗੇ ਚੰਗੀ ਤਰ੍ਹਾਂ ਕਈ ਪਾਣੀਆਂ ਦੇ ਵਿੱਚ। ਕਈ ਪਾਣੀਆਂ ਦੇ ਵਿੱਚ ਆਪਾਂ ਦਾਲ ਨੂੰ ਧੋ ਲੈਣਾ ਹੈ ਜੀ। ਦੇਖੋ, ਦਾਲ ਨੂੰ ਆਪਾਂ ਨੇ 3-4 ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋ ਲਿਆ ਹੈ। ਹੁਣ ਆਪਾਂ ਕੁੱਕਰ ਲਵਾਂਗੇ। ਕੁੱਕਰ ਆਪਾਂ ਨੇ ਲੈ ਲਿਆ ਹੈ ਜੀ। ਇਹਦੇ ਵਿੱਚ ਨਾ ਹੁਣ ਜਿਹੜੀ ਦਾਲ ਦੇ ਨਾਲ ਆਪਾਂ, ਜਿਹੜੀ ਕੌਲੀ ਦੇ ਨਾਲ ਆਪਾਂ ਦਾਲ ਲਈ ਸੀ, ਉਹ ਵਾਲੀਆਂ ਕੌਲੀਆਂ ਪਾਣੀ ਦੀਆਂ ਪਾਵਾਂਗੇ। ਮੈਂ ਤੁਹਾਨੂੰ ਦੱਸਦੀ ਹਾਂ ਕਿੰਨੀਆਂ ਕੌਲੀਆਂ ਪਾਣੀਆਂ ਨੇ। ਇੱਥੇ ਮੈਂ ਦਾਲ ਜਿਹੜੀ ਕੌਲੀ 'ਚ ਲਈ ਹੈ, 5 ਕੌਲੀਆਂ ਪਾਣੀ ਦੀਆਂ ਲਈਆਂ ਹੈ। ਦੇਖੋ, ਅੱਜ ਨਾ ਮੈਂ ਵੀਡੀਓ ਖੁਦ ਬਣਾ ਰਹੀ ਹਾਂ ਔਰ ਮੈਂ ਵੀਡੀਓ ਤੁਹਾਨੂੰ ਦੱਸਾਂ ਕਿਹਦੇ ਨਾਲ ਬਣਾ ਰਹੀ ਹਾਂ। ਮੈਂ ਦੇਸੀ ਸਟੈਂਡ ਬਣਾਇਆ ਆਪਣੇ ਘਰ ਦੇ ਵਿੱਚ, ਉਹਦੇ ਨਾਲ ਵੀਡੀਓ ਬਣਾ ਰਹੀ ਹਾਂ ਤੇ ਕੋਸ਼ਿਸ਼ ਕੀਤੀ ਹੈ, ਅੱਜ ਪਹਿਲੀ ਵਾਰੀ ਟਰਾਈ ਕੀਤਾ ਹੈ, ਬਹੁਤ ਵਧੀਆ ਬਣ ਰਹੀ ਆ। ਦੇਖੋ ਜੀ, ਕੁੱਕਰ ਥੋੜਾ ਜਿਹਾ ਵੱਡਾ ਹੈ, ਇਗਨੋਰ ਕਰਿਓ। ਹੁਣ ਨਾ ਆਪਾਂ ਕੁੱਕਰ ਨੂੰ ਗੈਸ ਉੱਤੇ ਰੱਖ ਦੇਵਾਂਗੇ। ਦੇਖੋ ਜੀ, ਕੁੱਕਰ ਆਪਾਂ ਗੈਸ ਉੱਤੇ ਰੱਖ ਦਿੱਤਾ ਹੈ। ਹੁਣ ਇਹਦੇ ਵਿੱਚ ਆਪਾਂ ਜਿਹੜੀ ਦਾਲ ਧੋਤੀ ਆ, ਉਹ ਪਾ ਦੇਵਾਂਗੇ। ਦਾਲ ਆਪਾਂ ਨੇ ਕੁੱਕਰ ਵਿੱਚ ਪਾ ਦਿੱਤੀ ਆ। ਹੁਣ ਆਪਾਂ ਨੇ ਗੈਸ ਢੱਕਣ ਬੰਦ ਕਰ ਦੇਣਾ ਹੈ ਜੀ। ਦੇਖੋ, ਢੱਕਣ ਨਾ ਆਪਾਂ ਬੰਦ ਕਰ ਦੇਣਾ। ਇਹਦੇ ਵਿੱਚ ਆਪਾਂ ਕੁਛ ਨਹੀਂ ਪਾਇਆ, ਕੋਈ ਆਪਾਂ ਨਮਕ ਨਹੀਂ ਪਾਇਆ, ਕੋਈ ਘਿਓ ਨਹੀਂ ਪਾਇਆ, ਕੋਈ ਮਿਰਚ, ਕੁਛ ਨਹੀਂ ਪਾਣਾ ਹੈਗਾ, ਹਲਦੀ ਵਗੈਰਾ ਕੁਛ ਨਹੀਂ ਪਾਣਾ। ਸਿਰਫ ਦਾਲ ਨੂੰ ਆਪਾਂ ਨੇ 2 ਵਿਸਲਾਂ ਲਗਵਾਉਣੀਆਂ ਨੇ, 2 ਤੋਂ 3 ਲਗਵਾ ਸਕਦੇ ਹੋ, ਇਸ ਤੋਂ ਘੱਟ ਨਹੀਂ ਲਗਵਾਉਣੀਆਂ। ਜਿੰਨੇ ਚਿਰ ਦੇ ਵਿੱਚ ਵਿਸਲਾਂ ਵੱਜਦੀਆਂ ਨੇ ਕੁੱਕਰ ਨੂੰ, ਓਨੇ ਚਿਰ ਦੇ ਵਿੱਚ ਆਪਾਂ ਘੀਆ ਨੂੰ ਤਿਆਰ ਕਰ ਲਵਾਂਗੇ ਕੱਟ ਕੇ। ਇੱਥੇ ਨਾ ਆਪਾਂ ਨੇ ਘੀਆ ਦਾ ਛਿਲਕਾ ਜਿਹੜਾ ਜ਼ਿਆਦਾ ਨਹੀਂ ਉਤਾਰਨਾ, ਬਸ ਜਸਟ ਇਦਾਂ ਸਕਰਬ ਕਰਨਾ ਹੈ, ਕਿਉਂਕਿ ਨਾ ਘੀਆ ਦੇ ਛਿਲਕੇ ਦੇ ਵਿੱਚ ਫਾਈਬਰ, ਹਰੀਆਂ ਸਬਜ਼ੀਆਂ ਦੇ ਛਿਲਕੇ ਦੇ ਵਿੱਚ ਫਾਈਬਰ ਦੀ ਮਾਤਰਾ ਜਿਹੜੀ ਜ਼ਿਆਦਾ ਹੁੰਦੀ ਆ ਔਰ ਸਬਜ਼ੀਆਂ ਨਾਲੋਂ ਵੱਧ ਛਿਲਕੇ ਵਿੱਚ ਗੁਣ ਜ਼ਿਆਦਾ ਹੁੰਦੇ ਆ ਜੀ। ਇਸ ਕਰਕੇ ਇਹਦਾ ਛਿਲਕਾ ਜਿਹੜਾ ਆਪਾਂ ਮੋਟਾ-ਮੋਟਾ ਨਹੀਂ ਉਤਾਰਾਂਗੇ, ਜਸਟ ਇਦਾਂ ਸਕਰਬ ਕਰਾਂਗੇ ਜੀ। ਘੀਆ ਛਿੱਲਣ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ।
ਘੀਆ ਦਾ ਛਿਲਕਾ ਉਤਾਰਨ ਤੋਂ ਬਾਅਦ ਹੁਣ ਆਪਾਂ ਨੇ ਘੀਆ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ। ਹੁਣ ਆਪਾਂ ਇਹਨੂੰ ਕਟਿੰਗ ਕਰ ਲਵਾਂਗੇ ਜੀ। ਦੇਖੋ, ਘੀਆ ਵਿੱਚੋਂ ਬਿਲਕੁਲ ਕੱਚੀ ਹੈ, ਇਸ ਕਰਕੇ ਆਪਾਂ ਨੇ ਸਾਰੀ ਘੀਆ ਕੱਟ ਲੈਣੀ ਆ। ਅਗਰ ਵਿੱਚੋਂ ਲੱਗਿਆ ਤੁਹਾਨੂੰ ਪੱਕੀ ਹੈ ਤਾਂ ਨਾ ਤੁਸੀਂ ਵਿਚਲਾ ਸੌਫਟ ਜਿਹਾ ਜਿਹੜਾ ਹਿੱਸਾ ਹੁੰਦਾ ਹੈ ਉਹਨੂੰ ਹਟਾ ਸਕਦੇ ਹੋ, ਅਗਰ ਪੱਕੀ ਲੱਗੇ ਤਾਂ। ਇਹ ਬਿਲਕੁਲ ਕੱਚੀ ਹੈ। ਇਸ ਤਰ੍ਹਾਂ ਆਪਾਂ ਵਧੀਆ ਜੇ ਮਤਲਬ ਕਿ ਵਧੀਆ ਜਿਹੇ ਤਰੀਕੇ ਦੇ ਨਾਲ ਇਹਨੂੰ ਕਟਿੰਗ ਕਰ ਲਵਾਂਗੇ। ਇੱਦਾਂ ਆਪਾਂ ਨੇ ਸਾਰੀ ਘੀਆ ਨੂੰ ਕਟਿੰਗ ਕਰ ਲੈਣਾ ਹੈ ਜੀ। ਪੀਸ ਤੁਸੀਂ ਆਪਣੇ ਹਿਸਾਬ ਨਾਲ ਮੋਟੇ ਪਤਲੇ ਕੱਟ ਸਕਦੇ ਹੋ। ਆਪਾਂ ਬਸ ਇੱਦਾਂ ਨਾਰਮਲ ਜਿਹੇ ਸਾਈਜ਼ ਦੇ ਪੀਸ ਕੱਟੇ ਆ। ਦੇਖੋ ਜੀ, ਘੀਆ ਆਪਾਂ ਕਟਿੰਗ ਕਰ ਲਈ ਹੈ। ਹੁਣ ਘੀਆ ਨੂੰ ਆਪਾਂ ਇਹਨੇ ਢੱਕ ਕੇ ਰੱਖ ਦੇਵਾਂਗੇ। ਉਧਰ ਤਿੰਨ ਵਿਸਲਾਂ ਵੀ ਵੱਜ ਚੁੱਕੀਆਂ ਨੇ, ਆਪਾਂ ਗੈਸ ਵੀ ਬੰਦ ਕਰ ਦੇਵਾਂਗੇ। ਦੇਖੋ, ਗੈਸ ਬੰਦ ਕਰਨ ਤੋਂ ਬਾਅਦ ਆਪਾਂ ਨੇ ਭਾਫ ਨਹੀਂ ਕੱਢੀ ਹੈਗੀ, ਭਾਫ ਆਪਣੇ ਆਪ ਨਿਕਲ ਰਹੀ ਹੈ ਜੀ। ਜਦੋਂ ਭਾਫ ਨਿਕਲ ਜੂਗੀ ਉਦੋਂ ਆਪਾਂ ਕੁੱਕਰ ਖੋਲਾਂਗੇ। ਤੁਹਾਨੂੰ ਇੱਕ ਗੱਲ ਹੋਰ ਦੱਸ ਦਵਾਂ, ਕਈ ਵਾਰੀ ਕੀ ਹੁੰਦਾ ਨਾ, ਕੁੱਕਰਾਂ ਦੀ ਜਿਹੜੀ ਸੀਟੀ ਹੁੰਦੀ ਉਹ ਜਲਦੀ ਵੱਜ ਜਾਂਦੀ ਹੈ, ਕਈ ਵਾਰ ਥੋੜ੍ਹੀ ਮਤਲਬ ਕਿ ਛੋਟੀ ਵੱਜਦੀ ਹੈ, ਕਈਆਂ ਦੀ ਹੁੰਦੀ ਜ਼ਿਆਦਾ ਲੰਬੇ ਸਮੇਂ ਤੱਕ ਚੱਲਦੀ ਆ। ਸੋ ਸਾਡੇ ਵਾਲੇ ਕੁੱਕਰ ਜਿਹੜੀ ਸੀਟੀ ਉਹ ਲੰਬੇ ਸਮੇਂ ਤੱਕ ਚੱਲਦੀ, ਇਸ ਕਰਕੇ ਅਸੀਂ ਜਦੋਂ ਤੀਜੀ ਵਿਸਲ ਵੱਜਣ ਲੱਗੀ ਸੀ ਉਦੋਂ ਗੈਸ ਬੰਦ ਕੀਤਾ ਹੈ। ਅਗਰ ਤੁਹਾਡੇ ਕੁੱਕਰ ਦੀ ਵਿਸਲ ਹੈ ਜਿਹੜੀ ਬਹੁਤ ਜਲਦੀ ਵੱਜ ਕੇ ਬੰਦ ਹੋ ਜਾਂਦੀ ਹੈ ਤਾਂ ਤੁਸੀਂ 4 ਤੋਂ 5 ਵਿਸਲਾਂ ਜ਼ਰੂਰ ਲਗਵਾ ਲਿਓ। ਇਹਦੇ ਨਾਲ ਕੀ ਹੈ ਨਾ, ਦਾਲ ਫਿਰ ਕੱਚੀ ਨਹੀਂ ਰਹੂਗੀ, ਬਣ ਜਾਵੇਗੀ ਜਲਦੀ। ਜਿੰਨੇ ਨੂੰ ਕੁੱਕਰ ਵਿੱਚੋਂ ਭਾਫ ਨਿਕਲਦੀ ਆ, ਓਨੇ ਨੂੰ ਆਪਾਂ ਤੜਕਾ ਤਿਆਰ ਕਰ ਲੈਂਦੇ ਆ ਸਬਜ਼ੀ ਨੂੰ, ਦਾਲ ਨੂੰ ਲਗਾਉਣ ਦੇ ਲਈ। ਆਪਾਂ ਇੱਥੇ ਛੋਟੇ ਛੋਟੇ ਸਾਈਜ਼ ਦੇ ਟਮਾਟਰ ਲਏ ਨੇ, 4 ਟਮਾਟਰ ਹੈ ਜੀ ਇਹ। ਜੇ ਤੁਹਾਡੇ ਕੋਲ ਥੋੜੇ ਮੀਡੀਅਮ ਸਾਈਜ਼ ਦੇ ਤਾਂ ਤੁਸੀਂ 2 ਲੈ ਸਕਦੇ ਹੋ। ਆਪਾਂ ਦੋ ਕਲੀਆਂ, ਦੋ ਪੋਥੀਆਂ ਲਵਾਂਗੇ ਜੀ ਲਸਣ ਦੀਆਂ। ਇਹਦੇ ਵਿੱਚ ਲਸਣ ਪਾਇਆ ਵਾ ਬਹੁਤ ਵਧੀਆ ਲੱਗਦਾ, ਫਲੇਵਰ ਬਹੁਤ ਵਧੀਆ ਆਉਂਦਾ ਹੈ ਜੀ। ਥੋੜਾ ਜਿਹਾ ਆਪਾਂ ਅਦਰਕ ਦਾ ਟੁਕੜਾ ਲਿਆ ਹੈ ਔਰ ਸਵਾਦ ਅਨੁਸਾਰ ਆਪਾਂ ਹਰੀਆਂ ਮਿਰਚਾਂ ਪਾਵਾਂਗੇ। ਦੋ ਆਪਾਂ ਪਿਆਜ਼ ਲਏ ਆ ਮੀਡੀਅਮ ਸਾਈਜ਼ ਦੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੱਟ ਕੱਟ ਕੇ ਧੋ ਸਵਾਰ ਲਵਾਂਗੇ ਜੀ। ਸਾਰੀਆਂ ਚੀਜ਼ਾਂ ਨੂੰ ਕੱਟ ਕੇ ਧੋ ਸਵਾਰ ਕੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ ਜੀ। ਦੇਖੋ ਜੀ, ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਕੱਟਣ ਤੋਂ ਬਾਅਦ ਛਿੱਲਣ ਤੋਂ ਬਾਅਦ ਚੰਗੀ ਤਰ੍ਹਾਂ ਦੇ ਨਾਲ ਧੋ ਸਵਾਰ ਲਿਆ, ਕਈ ਪਾਣੀਆਂ ਵਿੱਚ ਧੋ ਲਿਆ ਜੀ ਆਪਾਂ ਨੇ ਇਹਨਾਂ ਨੂੰ। ਹੁਣ ਆਪਾਂ ਨੇ ਨਾ ਇਹਨਾਂ ਨੂੰ ਮਿਕਸੀ 'ਚ ਗ੍ਰਾਈਂਡ ਨਹੀਂ ਕਰਨਾ। ਤੁਸੀਂ ਚਾਹੋ ਤਾਂ ਇਹਨੂੰ ਕੁੰਡੀ ਸੋਟੇ ਵਿੱਚ ਵੀ ਕੁੱਟ ਸਕਦੇ ਹੋ ਜਾਂ ਫਿਰ ਤੁਸੀਂ ਇਦਾਂ ਦੇ ਚਿੱਲੀ ਕਟਰ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਸਕਦੇ ਹੋ, ਪੀਸ ਸਕਦੇ ਹੋ ਜੀ। ਔਰ ਜੇ ਤੁਹਾਡੇ ਕੋਲ ਇਹ ਵੀ ਨਹੀਂ ਹੈ, ਕੁੰਡੀ ਸੋਟਾ ਵੀ ਨਹੀਂ ਹੈਗਾ, ਫਿਰ ਤੁਸੀਂ ਦਰਦਰਾ ਜਿਹਾ ਮਿਕਸੀ ਵਿੱਚ ਪੀਸ ਲਿਓ, ਨਹੀਂ ਮੁਲਾਇਮ ਪੇਸਟ ਇਹਦਾ ਨਾ ਬਣਾਇਓ। ਇੱਧਰ ਕੁੱਕਰ ਵਿੱਚੋਂ ਵੀ ਭਾਫ ਨਿਕਲ ਚੁੱਕੀ ਆ ਔਰ ਆਪਾਂ ਢੱਕਣ ਖੋਲ ਕੇ ਦੇਖ ਲਵਾਂਗੇ।
ਦੇਖੋ ਜੀ, ਤਿੰਨ ਵਿਸਲਾਂ ਵੱਜਣ ਤੋਂ ਬਾਅਦ ਦਾਲ ਕੁਛ ਇਸ ਤਰ੍ਹਾਂ ਦੀ ਹੋ ਗਈ ਆ, ਅੱਧ ਪੱਕੀ ਜਿਹੀ ਹੋ ਗਈ ਆ। ਹੁਣ ਇਹਦੇ ਵਿੱਚ ਆਪਾਂ ਘੀਆ ਪਾ ਦੇਵਾਂਗੇ। ਘੀਆ ਨੂੰ ਆਪਾਂ ਨੇ ਛਿੱਲ ਕੇ ਧੋ ਲਿਆ ਸੀਗਾ, ਉਸ ਤੋਂ ਬਾਅਦ ਆਪਾਂ ਢੱਕ ਕੇ ਰੱਖੀ ਹੋਈ ਸੀ। ਦੇਖੋ ਜੀ, ਘੀਆ ਆਪਾਂ ਨੇ ਕੁੱਕਰ ਵਿੱਚ ਪਾ ਦਿੱਤੀ ਹੈ। ਪਾਣੀ ਜਿੰਨਾ ਕੁ ਅਸੀਂ ਪਾਇਆ, ਮਤਲਬ ਜਿੰਨਾ ਕੁ ਮੈਂ ਅੱਗੇ ਪਾਉਂਦੀ ਆ, ਆਪਣੇ ਘਰੇ ਜਿੱਦਾਂ ਬਣਾਉਂਦੀ ਆ, ਮੈਂ ਉਹੀ ਤੁਹਾਨੂੰ ਦੱਸਿਆ ਹੀ, ਓਨਾ ਕੁ ਹੀ ਮੈਂ ਪਾਣੀ ਪਾਇਆ ਜੀ। ਤੁਸੀਂ ਇਹਨੂੰ ਪਤਲੀ ਕਰਨਾ ਚਾਹੁੰਦੇ ਹੋ ਜਾਂ ਹੋਰ ਸੰਘਣੀ ਰੱਖਣਾ ਚਾਹੁੰਦੇ ਹੋ, ਤਾਂ ਤੁਸੀਂ ਇਹਦੇ ਵਿੱਚ ਪਾਣੀ ਦੀ ਮਾਤਰਾ ਘੱਟ ਵੱਧ ਕਰ ਸਕਦੇ ਹੋ। ਹੁਣ ਆਪਾਂ ਨੇ ਘੀਆ ਪਾਉਣ ਤੋਂ ਬਾਅਦ ਉੱਦਾਂ ਹੀ ਦੋ ਵਿਸਲਾਂ ਲਗਵਾਉਣੀਆਂ ਨੇ। ਜਦੋਂ ਤੀਜੀ ਵਿਸਲ ਵੱਜਣ ਲੱਗੂਗੀ, ਆਪਾਂ ਗੈਸ ਬੰਦ ਕਰ ਦੇਣਾ ਹੈ ਔਰ ਭਾਫ ਆਪਣੇ ਆਪ ਨਿਕਲਣ ਤੱਕ ਦਾ ਇੰਤਜ਼ਾਰ ਕਰਨਾ ਹੈ ਜੀ। ਇੰਨੇ ਨੂੰ ਆਪਾਂ ਤੜਕਾ ਚਿੱਲੀ ਕਟਰ ਕਰ ਲੈਂਦੇ ਹਾਂ। ਗੈਸ ਆਪਾਂ ਨੇ ਔਨ ਕਰ ਦਿੱਤਾ ਹੈ ਜੀ, ਕੁੱਕਰ ਆਪਾਂ ਰੱਖ ਦਿੱਤਾ। ਹੁਣ ਆਪਾਂ ਇਹਨੂੰ ਦੋ ਵਿਸਲਾਂ ਵੱਜਣ ਦੇਵਾਂਗੇ। ਦੇਖੋ, ਜਿਹਦੇ ਵਿੱਚ ਆਪਾਂ ਨੇ ਮਸਾਲਾ ਪੀਸਣਾ ਹੈ, ਆਪਾਂ ਨੇ ਉਹਨੂੰ ਧੋ ਲਿਆ ਹੈ। ਇੰਨੇ ਆਪਾਂ ਇਹਦੇ 'ਚ ਮਸਾਲਾ ਪੀਸ ਲੈਂਦੇ ਆ। ਉੱਦਾਂ ਤਾਂ ਆਪਾਂ ਧੋ ਕੇ ਰੱਖੀ ਹੁੰਦੀ ਆ ਹਰ ਇੱਕ ਚੀਜ਼, ਪਰ ਜਦੋਂ ਆਪਾਂ ਵਰਤੋਂ 'ਚ ਲਿਆਣੀ ਹੁੰਦੀ ਆ, ਉਦੋਂ ਵੀ ਇੱਕ ਵਾਰ ਧੋ ਲਿਆ ਕਰੋ। ਹੁਣ ਆਪਾਂ ਇਹਦੇ ਵਿੱਚ ਨਾ ਮਸਾਲਾ ਪੀਸ ਲਵਾਂਗੇ। ਮਸਾਲਾ ਪੀਸਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਔਰ ਹਾਂ, ਤੁਹਾਨੂੰ ਇੱਕ ਗੱਲ ਹੋਰ ਦੱਸ ਦਵਾਂ, ਆਪਾਂ ਨੇ ਨਾ ਜਿਹੜੇ ਟਮਾਟਰ ਲਏ ਨੇ, ਉਹ ਵੀ ਇਹਦੇ ਵਿੱਚ ਹੀ ਪੀਸਣੇ ਆ, ਨਾਲ ਹੀ ਆਪਾਂ ਨੇ ਇਹਦੇ ਪੀਸ ਦੇਣੇ ਨੇ ਟਮਾਟਰ ਵੀ। ਐਦਾਂ ਆਪਾਂ ਨੇ ਉੱਪਰਲਾ ਹਿੱਸਾ ਇਹਦਾ ਕੱਟ ਕਰ ਦੇਣਾ ਹੈ, ਉਸ ਤੋਂ ਬਾਅਦ ਆਪਾਂ ਨੇ ਇਹਦੇ ਨਾਲ ਹੀ ਪੀਸ ਦੇਣੇ ਆ ਜੀ। ਦੇਖੋ ਜੀ, ਮਸਾਲਾ ਆਪਾਂ ਨੇ ਗ੍ਰਾਈਂਡ ਕਰ ਲਿਆ ਏ। ਹੁਣ ਇਹਨੂੰ ਆਪਾਂ ਕੱਢ ਦਿੱਤਾ ਇੱਕ ਡੋਂਗੇ 'ਚ, ਇਹਨੂੰ ਆਪਾਂ ਨੇ ਢੱਕ ਦਿੰਨੇ ਆ। ਦੇਖੋ, ਇੱਧਰ ਤੀਜੀ ਵਿਸਲ ਵੱਜਣ ਲੱਗੀ ਸੀ, ਆਪਾਂ ਗੈਸ ਬੰਦ ਕਰ ਦਿੱਤਾ ਤੇ ਭਾਫ ਆਪਣੇ ਆਪ ਨਿਕਲਣ ਤੱਕ ਦਾ ਇੰਤਜ਼ਾਰ ਕਰਾਂਗੇ। ਇੰਨੇ ਆਪਾਂ ਮਸਾਲਾ ਭੁੰਨ ਲੈਂਦੇ ਆ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਜੀ ਗੈਸ ਦੇ ਉੱਤੇ। ਇਹਦੇ ਵਿੱਚ ਆਪਾਂ ਇੱਕ ਕੜਛੀ ਸਰੋਂ ਦਾ ਤੇਲ ਪਾ ਕੇ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਨੂੰ ਆਪਾਂ ਨੇ ਧੂਏਂ ਧਾਰ ਗਰਮ ਕਰਨਾ ਹੈ ਜੀ। ਦੇਖੋ ਜੀ, ਤੇਲ ਗਰਮ ਹੋ ਚੁੱਕਿਆ ਹੈ। ਹੁਣ ਇਹਦੇ ਵਿੱਚ ਆਪਾਂ ਇੱਕ ਛੋਟੀ ਚਮਚ ਦੇ ਗੇੜ ਪਾਵਾਂਗੇ ਜੀਰਾ। ਜੀਰਾ ਚਟਕ ਗਿਆ ਹੈ, ਹੁਣ ਨਾਲ ਹੀ ਪਾ ਦੇਵਾਂਗੇ ਆਪਾਂ ਜਿਹੜਾ ਪੀਸ ਕੇ ਰੱਖਿਆ ਸੀ ਮਸਾਲਾ। ਜਦੋਂ ਤੁਸੀਂ ਮਸਾਲਾ ਕੜਾਹੀ ਦੇ ਵਿੱਚ ਪਾਣਾ, ਉਦੋਂ ਤੁਸੀਂ ਗੈਸ ਘੱਟ ਕਰ ਲਿਓ। ਉਸ ਤੋਂ ਬਾਅਦ ਤੁਸੀਂ ਗੈਸ ਨੂੰ ਫਿਰ ਵੱਧ ਕਰ ਲੈਣਾ ਹੈ ਜੀ। ਹੁਣ ਆਪਾਂ ਨੇ ਗੈਸ ਵੱਧ ਕਰ ਦਿੱਤਾ ਹੈ ਔਰ ਵੱਧ ਸੇਕ ਦੇ ਉੱਤੇ ਆਪਾਂ ਇਹਨੂੰ ਭੁੰਨਾਂਗੇ।
ਇਹਨੂੰ ਉਸ ਤਰ੍ਹਾਂ ਹੀ ਭੁੰਨਣਾ ਬਸ ਜਿੱਦਾਂ ਆਪਾਂ ਸਬਜ਼ੀ ਲਈ ਭੁੰਨਦੇ ਹੁੰਦੇ। ਜਦੋਂ ਤੱਕ ਪਿਆਜ਼ਾਂ ਦਾ ਪਾਣੀ ਨਹੀਂ ਸੁੱਕ ਜਾਂਦਾ, ਉਦੋਂ ਤੱਕ ਇਹਦੇ ਵਿੱਚ ਆਪਾਂ ਨਮਕ ਔਰ ਹਲਦੀ ਨਹੀਂ ਪਾਵਾਂਗੇ। ਪਹਿਲਾਂ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਦੇਖੋ, ਸਾਰੀ ਸਬਜ਼ੀ ਦੀ ਗੱਲ ਜਿਹੜੀ ਮਸਾਲੇ ਤੇ ਟਿਕੀ ਹੁੰਦੀ ਹੈ। ਜਦੋਂ ਮਸਾਲਾ ਚੰਗੀ ਤਰ੍ਹਾਂ ਭੁੱਜਿਆ ਹੋਇਆ ਹੋਵੇ ਨਾ, ਦਾਲ ਸਬਜ਼ੀ ਦਾ ਸਵਾਦ ਜਿਹੜਾ ਹੈ ਬਹੁਤ ਵਧੀਆ ਆਉਂਦਾ ਹੈ। ਬਹੁਤੇ ਜ਼ਿਆਦਾ ਫਿਰ ਇਹਦੇ ਵਿੱਚ ਮਸਾਲੇ ਵਗੈਰਾ ਪਾਉਣ ਦੀ ਵੀ ਜ਼ਰੂਰਤ ਨਹੀਂ ਹੁੰਦੀ। ਦੇਖੋ, ਅੱਜ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਇਹਦੇ ਵਿੱਚ ਐਡ ਨਹੀਂ ਕਰਾਂਗੇ, ਕਿਉਂਕਿ ਟਮਾਟਰਾਂ ਦਾ ਰੰਗ ਵੀ ਬਹੁਤ ਸੋਹਣਾ ਲਾਲ ਲਾਲ ਜਿਹਾ ਸੀਗਾ ਔਰ ਜਿਹੜੀਆਂ ਆਪਾਂ ਮਿਰਚਾਂ ਪਾਈਆਂ ਨੇ, ਮਿਰਚਾਂ ਦੇ ਵਿੱਚ ਕੁਝ ਮਿਰਚਾਂ ਲਾਲ ਸੀਗੀਆਂ, ਐਨ ਪੂਰੀਆਂ ਲਾਲ ਮਿਰਚਾਂ ਆਪਾਂ ਪਾਤੀਆਂ ਸੀਗੀਆਂ। ਹੁਣ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਐਡ ਨਹੀਂ ਕਰਾਂਗੇ। ਇੱਧਰ ਮਸਾਲਾ ਆਪਣਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਮਸਾਲੇ ਨੇ ਚੰਗੀ ਤਰ੍ਹਾਂ ਤੇਲ ਜਿਹੜਾ ਹੈ ਛੱਡ ਦਿੱਤਾ ਹੈ। ਹੁਣ ਇਹਦੇ ਵਿੱਚ ਆਪਾਂ ਨਮਕ ਔਰ ਹਲਦੀ ਪਾਵਾਂਗੇ। ਸਵਾਦ ਅਨੁਸਾਰ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਨਮਕ। ਇੱਕ ਛੋਟੀ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਹਲਦੀ ਪਾਊਡਰ। ਛੋਟੀ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਧਨੀਆ ਪਾਊਡਰ। ਧਨੀਆ ਪਾਊਡਰ ਪਾਉਣ ਤੋਂ ਬਾਅਦ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਜਦੋਂ ਮੈਂ ਨਮਕ ਔਰ ਹਲਦੀ ਪਾਈ ਆ, ਉਦੋਂ ਮੈਂ ਸੇਕ ਜਿਹੜਾ ਫੇਰ ਘੱਟ ਕਰ ਲਿਆ ਸੀ, ਤਾਂ ਜੋ ਆਪਣਾ ਮਸਾਲਾ ਸੜੇ ਨਾ। ਹੁਣ ਆਪਾਂ ਸੇਕ ਨੂੰ ਫੇਰ ਵੱਧ ਕਰਕੇ ਇਹਨੂੰ ਇੱਕ ਵਾਰੀ ਹਲਦੀ ਵਗੈਰਾ ਜਿਹੜੀ ਕੱਚੀ ਨਾ ਰਹੇ, ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਮਸਾਲੇ ਨੂੰ ਹੋਰ ਪਕਾ ਲਵਾਂਗੇ। ਦੇਖੋ, ਆਪਾਂ ਨੇ ਬਿਲਕੁਲ ਥੋੜਾ ਜਿਹਾ ਪਾਣੀ ਪਾਣਾ ਹੈ। ਇੰਨਾ ਕੁ ਪਾਣੀ ਪਾਉਣ ਤੋਂ ਬਾਅਦ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਇੱਕ ਵਾਰੀ ਫੇਰ। ਦੇਖੋ, ਜਿੰਨੇ ਨੂੰ ਮਸਾਲਾ ਦੁਬਾਰਾ ਭੁੱਜਦਾ ਹੈ, ਓਨੇ ਨੂੰ ਆਪਾਂ ਇੱਧਰ ਕੁੱਕਰ ਚੋਂ ਭਾਫ ਵੀ ਨਿਕਲ ਚੁੱਕੀ ਹੈ। ਤੁਹਾਨੂੰ ਮੈਂ ਦਿਖਾ ਦਵਾਂ, ਇੱਧਰ ਤੁਸੀਂ ਦੇਖ ਸਕਦੇ ਹੋ ਘੀਆ ਔਰ ਛੋਲਿਆਂ ਦੀ ਦਾਲ ਚੰਗੀ ਤਰ੍ਹਾਂ ਦੇ ਨਾਲ ਪੱਕ ਚੁੱਕੀ ਆ। ਬਸ ਹੁਣ ਇਹਦੇ ਵਿੱਚ ਆਪਾਂ ਤੜਕਾ ਜਿਹੜਾ ਰਲਾਣਾ ਹੈ, ਫਿਰ ਤੁਹਾਨੂੰ ਦਿਖਾਣੇ ਆ ਜੀ। ਦੇਖੋ ਜੀ, ਪਾਣੀ ਪਾਣ ਤੋਂ ਬਾਅਦ ਮਸਾਲਾ ਫਿਰ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਹੈ। ਮਸਾਲੇ ਨੇ ਫਿਰ ਤੇਲ ਛੱਡ ਦਿੱਤਾ ਹੈ ਜੀ। ਹੁਣ ਇਹਦੇ ਵਿੱਚ ਆਪਾਂ ਘੀਆ ਮਿਕਸ ਕਰ ਦੇਵਾਂਗੇ। ਤੁਸੀਂ ਚਾਹੋ ਤਾਂ ਕੜਾਹੀ ਵਿੱਚ ਤੜਕਾ ਜਿਹੜਾ ਕੁੱਕਰ ਵਿੱਚ ਵੀ ਪਾ ਸਕਦੇ ਹੋ, ਚਾਹੋ ਤਾਂ ਤੁਸੀਂ ਜਿਹੜੀ ਦਾਲ ਬਣਾਈ ਹੈ ਘੀਆ ਛੋਲਿਆਂ ਦੀ, ਉਹਨੂੰ ਵੀ ਕੁੱਕਰ ਵਿੱਚ ਐਡ ਕਰ ਕੜਾਹੀ ਵਿੱਚ ਐਡ ਕਰ ਸਕਦੇ ਹੋ। ਜਿਵੇਂ ਤੁਹਾਡਾ ਦਿਲ ਕਰਦਾ, ਤੁਸੀਂ ਉਦਾਂ ਕਰ ਲਿਓ। ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਘੀਆ ਨੂੰ ਕੁੱਕਰ ਵਿੱਚੋਂ ਕੜਾਹੀ ਵਿੱਚ ਮਸਾਲੇ ਦੇ ਨਾਲ ਪਾ ਦਿੱਤਾ ਹੈ ਔਰ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਆਪਾਂ 2-4 ਮਿੰਟ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਘੁਲਮੀ ਘੁਲਮੀ ਜਿਹੀ ਘੀਆ ਛੋਲੇ ਦੀ ਦਾਲ ਬਣ ਕੇ ਤਿਆਰ ਹੋਈ ਆ।
ਔਰ ਤੁਸੀਂ ਪਾਣੀ ਦੀ ਕੁਆਂਟੀਟੀ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਹੋ। ਸਾਡੇ ਘਰੇ ਇਸ ਤਰ੍ਹਾਂ ਦੀ ਹੀ ਖਾਂਦੇ ਆ, ਮੈਂ ਤੁਹਾਡੇ ਨਾਲ ਉਹੀ ਤਰੀਕਾ ਸ਼ੇਅਰ ਕੀਤਾ ਹੈ ਜੀ। ਬਹੁਤ ਵਧੀਆ ਦਾਲ ਬਣ ਕੇ ਤਿਆਰ ਹੋਈ ਹੈ। ਘੱਟ ਮਸਾਲਿਆਂ ਦੇ ਨਾਲ ਆਪਾਂ ਨੇ ਬਹੁਤ ਹੀ ਵਧੀਆ ਘੀਆ ਛੋਲਿਆਂ ਦੀ ਦਾਲ ਬਣਾ ਕੇ ਤਿਆਰ ਕਰ ਲਈ ਹੈ। ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮੇਰੀ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਜੇ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।